ਅਤੇ ਮੈਂ ਛੱਤੀਸਗੜ੍ਹ ਰਾਏਪੁਰ ਖੇਡਣ ਗਿਆ ਸੀ ਅਤੇ ਉਹ 'ਚੋਂ ਗੋਲਡ ਮੈਡਲ ਹਾਸਿਲ ਕੀਤਾ ਅਤੇ ਮੇਰੇ ਪਿਤਾ ਜੀ ਸਵੇਰੇ ਅਖਬਾਰਾਂ ਵੰਡਣ ਜਾਂਦੇ ਆ। ਮੈਂ ਓਲੰਪਿਕ ਖੇਡਣਾ ਚਾਹੁੰਦਾ ਵਾਂ ਅਤੇ ਨੌਕਰੀ ਵੀ ਪ ਪੁਲਿਸ ਜਾਂ ਆਰਮੀ ਵਿੱਚ ਮੈਂ ਜੁਆਇਨ ਹੋਣਾ ਚਾਹੁੰਦਾ।
ਤਾਂ ਕਦੋਂ ਗੇਮ ਸ਼ੁਰੂ ਕੀਤੀ ਔਰ ਕਿੱਥੇ ਮੈਡਲ ਜਿੱਤਿਆ ਔਰ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਮੇਰਾ ਨਾਮ ਪਿਊਸ਼ ਹੈ ਅਤੇ ਮੈਂ ਦੋ ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਡਣੀ ਅਤੇ ਮੈਂ ਛੱਤੀਸਗੜ੍ਹ ਰਾਏਪੁਰ ਖੇਡਣ ਗਿਆ ਸੀ ਅਤੇ ਉਹ 'ਚੋਂ ਗੋਲਡ ਮੈਡਲ ਹਾਸਿਲ ਕੀਤਾ ਅਤੇ ਮੇਰੇ ਪਿਤਾ ਜੀ ਸਵੇਰੇ ਅਖਬਾਰਾਂ ਵੰਡਣ ਜਾਂਦੇ ਆ ਸਵੇਰੇ ਚਾਰ ਵਜੇ ਅਤੇ ਬਹੁਤ ਮਿਹਨਤ ਕਰਦੇ ਅਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ।
ਅੱਗੋਂ ਕਿੱਥੇ ਜਾਣਾ ਚਾਹੁੰਦੇ ਹੋ? ਕਿਹੜੀ ਗੇਮ ਕਿੱਥੇ ਕਿੱਥੇ ਖੇਡਣਾ ਚਾਹੁੰਦੇ ਹੋ ਔਰ ਨੌਕਰੀ ਕਿਸ ਤਰ੍ਹਾਂ ਦੀ ਚਾਹੁੰਦੇ ਹੋ?
ਮੈਂ ਓਲੰਪਿਕ ਖੇਡਣਾ ਚਾਹੁੰਦਾ ਵਾਂ ਅਤੇ ਨੌਕਰੀ ਵੀ ਪ ਪੁਲਿਸ ਜਾਂ ਆਰਮੀ ਵਿੱਚ ਮੈਂ ਜੁਆਇਨ ਹੋਣਾ ਚਾਹੁੰਦਾ।
ਹਾਂ, ਔਰ ਕਿੱਦਾਂ ਦਾ ਲੱਗ ਰਿਹਾ?
ਮੇਰਾ ਨਾਮ ਤਰਸੇਮ ਲਾਲ ਹੈ।
ਹਾਂ।
ਮੈਂ ਚਾਹੁੰਦਾ ਕਿ ਬੱਚਾ ਜਿਹੜਾ ਨਾ ਵਾ ਅੱਗੇ ਵਧੇ ਅਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਅਤੇ ਆਪਣੇ ਮੁਕਾਮ 'ਤੇ ਮਤਲਬ ਕਿ ਪਹੁੰਚਣਾ ਚਾਹੀਦਾ ਇਹਨੂੰ।
ਹੂੰ। ਹੂੰ।
ਬਾਕੀ ਇਹ ਕਿ ਮਤਲਬ ਸਰਕਾਰ ਵੱਲੋਂ ਵੀ ਮਦਦ ਮਿਲਣੀ ਚਾਹੀਦੀ ਹੈ, ਕਿਉਂ ਮਤਲਬ ਕਿ ਹਾਲਾਤ ਹੀ ਇੱਦਾਂ ਦੇ ਆ ਕਿ ਜਿਹੜੇ ਅੱਗੇ ਵਧਣ ਯੋਗ ਨਹੀਂ ਹੈ।
ਹੂੰ। ਹੂੰ। ਹੂੰ।
ਠੀਕ ਹੈ ਨਾ? ਇਹ ਹੁਣ ਸਰਕਾਰ ਮਦਦ ਕਰੇਗੀ, ਜਿਉਂ ਜਿਉਂ ਮਦਦ ਕਰੇਗੀ, ਜਿਉਂ ਜਿਉਂ ਫਿਰ ਅੱਗੇ ਵਧਦਾ ਜਾਏਗਾ।
ਹੁਨਰ ਨਿਕਲੇਗਾ ਇਹਦਾ।
ਹਾਂਜੀ, ਅਤੇ ਸਾਨੂੰ ਇਹੋ ਹੀ ਬੇਨਤੀ ਇਹੋ ਹੀ ਹੈ ਕਿ ਇਹਦੇ ਵੱਲ ਵੀ ਜ਼ਿਆਦਾ ਖਿਆਲ ਰੱਖਿਆ ਜਾਏ।
ਹਾਂ। ਗੱਲ ਇਸ ਦੇ ਪਰਿਵਾਰ ਦੀ ਕੀਤੀ ਜਾਏ ਤੇ ਪਿਤਾ ਜੀ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਹੈ?
ਹਾਂ, ਹੁਣ ਮਿਹਨਤ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ। ਹੁਣ ਅਸੀਂ ਮਤਲਬ ਕਿ ਅਸੀਂ ਸਵੇਰੇ ਸੱਤ ਅਸੀਂ ਇਹਦੀ ਮਦਦ ਹਰ ਵੇਲੇ ਚੌਵੀ ਘੰਟੇ ਮਦਦ ਕਰਦੇ ਰਹਿੰਦੇ, ਕੋਈ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਅਸੀਂ ਇਹਨੂੰ।
ਹੂੰ। ਸਵੇਰੇ ਉੱਠ ਕੇ ਜਾਂਦੇ, ਸਾਰਾ ਦਿਨ ਕੰਮ ਕਰਦੇ ਆ, ਕਿੱਦਾਂ ਦਾ ਲੱਗਦਾ?
ਹਾਂਜੀ, ਫਿਰ ਤਾਂ ਮਿਹਨਤ ਕਰਨੀ ਪੈਂਦੀ ਥੋੜ੍ਹੇ ਬਹੁਤੇ, ਫਿਰ ਚਾਰ ਵਜੇ ਉੱਠ ਕੇ ਜਾਣਾ, ਪੰਜ ਵਜੇ ਜਾਣਾ, ਫਿਰ ਅਖਬਾਰ ਵੰਡ ਕੇ ਆਉਣਾ, ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ, ਨਹੀਂ ਮਿਲਿਆ ਤਾਂ ਫਿਰ ਘਰ ਹੀ ਕੀ ਕਰਨਾ ਫਿਰ।
ਪਰਿਵਾਰ ਲਈ ਕਰਨੀ ਪੈਂਦੀ ਹੈ। ਹੂੰ। ਹੂੰ।
ਹੁਣ ਸਾਨੂੰ ਫਿਰ ਮਤਲਬ ਕਿ ਮਤਲਬ ਕਿ ਫਾਦਰ ਸਾਹਿਬ ਹੋਣ ਕਰਕੇ ਫਿਰ ਸਾਨੂੰ ਮਦਦ ਕਰਨੀ ਪੈਂਦੀ ਹੈ ਕਰਨੀ।
ਜਿੱਦਾਂ ਦਾ ਬੱਚੇ 'ਚ ਹੁਨਰ ਹੈ, ਲੱਗਦਾ ਕਿ ਕਾਫੀ ਅੱਗੇ ਜਾਏਗਾ।
ਹਾਂ, ਹਾਂਜੀ, ਹੋਣਾ ਤਾਂ ਚਾਹੀਦਾ ਜੀ, ਦੇਣਾ ਚਾਹੀਦਾ ਕਿ ਇਹਨੂੰ। ਇਹ ਗੱਲ ਕਿ ਹੁਣ ਇਹਦੇ ਪਿੱਛੇ ਬੈਕ ਹੋਣੀ ਚਾਹੀਦੀ ਹੈ, ਹੈ ਸਪੋਰਟ ਮਿਲਣੀ ਚਾਹੀਦੀ ਹੈ, ਫਿਰ ਬੱਚਾ ਫਿਰ ਅੱਗੇ ਜਾ ਸਕਦਾ ਹੈਗਾ।
ਬੈਕ ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਹੈ। ਹਾਂ, ਨਿਖਾਰ ਸਕਦਾ।
ਹਾਂਜੀ।
ਠੀਕ ਹੈ।